ਜੋ ਜਿਸ ਦੇ ਮਨ ਵਿੱਚ ਜੋ ਕੁਐਸਚਨਸ ਹੈਗੇ, ਤੁਸੀਂ ਮੈਨੂੰ ਪੁੱਛ ਸਕਦੇ ਹੋ ਤੇ ਆਪਾਂ ਸੈਸ਼ਨ ਸ਼ੁਰੂ ਕਰਦੇ ਹਾਂ ਫਿਰ।
ਉਹ ਬੈਗ ਦੇ ਵਿੱਚ ਸਟਿਕ ਪਈ ਆ, ਉਹ।
ਕਰੋ ਸਟਾਰਟ। ਕਿਸੇ ਦੇ ਮਨ 'ਚ ਕੁਐਸਚਨਸ?
ਪੁੱਛੋ ਬੱਚੇ।
ਮੈਮ, ਟੈਂਥ ਤੋਂ ਬਾਅਦ 'ਚ ਕੀ ਕਰ ਸਕਦੇ?
ਤੁਹਾਡਾ ਕੀ ਮੰਨਣਾ, ਕੀ ਬਣਨਾ ਚਾਹੁੰਦੇ ਹੋ? ਕੀ ਸੋਚਿਆ, ਕੀ ਬਣਨਾ ਚਾਹੁੰਦੇ ਹੋ? ਕੀ ਡ੍ਰੀਮ ਹੈ ਅੱਗੇ?
Ma'am, army.
Army 'ਚ, ਓਕੇ, ਚਲੋ ਚੰਗੀ ਚੀਜ਼ ਹੈ। ਅਹ ਦੇਖੋ, ਅਹ ਵੈਸੇ ਤਾਂ ਹਨਾ ਆਪਾਂ ਹਰ ਕੋਈ ਸੋਚਦਾ ਕਿ ਮੈਂ ਡਾਕਟਰ ਬਣਨਾ, ਮੈਂ ਇੰਜੀਨੀਅਰ ਬਣਨਾ, ਮੈਂ ਆਈਏਐਸ ਆਫੀਸਰ, ਜਿਵੇਂ ਇਹਨਾਂ ਨੇ ਕਿਹਾ ਕਿ ਮੈਂ ਆਰਮੀ 'ਚ ਜਾਣਾ ਚਾਹੁੰਦੀ ਹਾਂ ਹਨਾ, ਤੇ ਉਹਦੇ ਰਿਲੇਟਡ ਸਪੈਸੀਫਿਕਲੀ ਉਵੇਂ ਸਟੱਡੀਜ਼ ਹੁੰਦੀਆਂ ਨੇ। ਆਪਣਾ ਜਿਹੜਾ ਕਰੀਅਰ ਸਟਾਰਟ ਹੁੰਦਾ ਟੈਂਥ ਤੋਂ ਬਾਅਦ, ਆਪਾਂ ਕੀ ਸਬਜੈਕਟਸ ਆਪਟ ਕਰਦੇ ਹਾਂ? ਜਿਵੇਂ ਮੈਡੀਕਲ ਫੀਲਡ ਦੇ ਵਿੱਚ ਬਹੁਤ ਓਪਰਚੁਨਿਟੀਜ਼ ਹੁੰਦੀਆਂ ਨੇ ਮੈਡੀਕਲ ਰਿਲੇਟਡ, ਕੋਈ ਡਾਕਟਰ, ਕੋਈ ਸਟਾਫ, ਕੋਈ ਕਿਸੇ ਵੀ ਕੋਈ ਲੈਬ ਦੇ ਵਿੱਚ ਜਾਂ ਫਿਜ਼ੀਓਥੈਰੇਪੀ, ਬਹੁਤ ਆਪਸ਼ਨਸ ਹੁੰਦੀਆਂ ਨੇ, ਤੁਸੀਂ ਉਸ ਪਾਸੇ ਜਾ ਸਕਦੇ ਹੋ, ਉਹ ਮੈਡੀਕਲ ਫੀਲਡ ਹੁੰਦੀ ਹੈ। ਫਿਰ ਨਾਨ ਮੈਡੀਕਲ ਦੇ ਵਿੱਚ ਤੁਸੀਂ ਇੰਜੀਨੀਅਰਿੰਗ ਫੀਲਡ ਆਪਟ ਕਰ ਸਕਦੇ ਹੋ ਸਾਰੀ, ਜਾਂ ਜਿਹੜੇ ਬੱਚੇ ਸੋਚਦੇ ਆ ਕਿ ਅਸੀਂ ਲਾਈਕ ਉਹਨਾਂ ਨੂੰ ਟਫ ਲੱਗਦੀ ਹੈ ਸਟੱਡੀ, ਕੁਝ ਬੱਚੇ ਸੋਚਦੇ ਅਸੀਂ ਤਾਂ ਆਰਟਸ ਲੈ ਲਾਂਗੇ ਜਾਂ ਆਪਾਂ ਹਨਾ ਕਾਮਰਸ ਲੈ ਲਾਂਗੇ, ਉਹ ਵੀ ਕੋਈ ਸੌਖੀਆਂ ਚੀਜ਼ਾਂ ਨਹੀਂ ਹੁੰਦੀਆਂ। ਅੱਜ ਕੱਲ੍ਹ ਜਿੰਨੇ ਆਪੇ ਬਿਊਰੋਕਰਾ ਬਿਊਰੋਕਰੈਟਸ ਦੇਖਦੇ ਆ ਨਾ, ਜਿਹੜੇ ਸਿਵਲ ਸਰਵਿਸਿਜ਼ ਵਾਲੇ ਲੋਕ ਹੁੰਦੇ ਆ, ਜਿਵੇਂ ਆਪਣੇ ਆਈਏਐਸ ਆਫੀਸਰਸ, ਆਈਪੀਐਸ ਆਫੀਸਰਸ ਹੋ ਗਏ, ਡੀਸੀਜ਼ ਹੋ ਗਏ, ਸਾਰੇ ਆਰਟਸ ਵਗੈਰਾ ਲੈ ਕੇ ਵੀ ਅੱਗੇ ਜਾਂਦੇ ਨੇ। ਇਸ ਤਰ੍ਹਾਂ ਨਹੀਂ ਹੁੰਦਾ ਕਿ ਆਪਾਂ ਮੈਡੀਕਲ ਲਵਾਂਗੇ ਫਿਰ ਹੀ ਆਪਾਂ ਅੱਗੇ, ਆਰਟਸ ਲੈ ਕੇ ਵੀ ਅਸੀਂ ਬਹੁਤ ਅੱਗੇ ਤੱਕ ਜਾ ਸਕਦੇ ਹਾਂ। ਔਰ ਆਰਮੀ ਦੇ ਵਿੱਚ ਦੇਖੋ, ਸਪੈਸੀਫਿਕ ਨਹੀਂ ਹੁੰਦਾ। ਵੈਸੇ ਤਾਂ ਅੱਜ ਕੱਲ੍ਹ ਰਿਕਰੂਟਮੈਂਟਸ ਪਲੱਸ ਟੂ ਬੇਸ ਤੇ ਵੀ ਹੋ ਰਹੀਆਂ ਨੇ, ਲਾਈਕ ਤੁਸੀਂ ਕੁਝ ਵੀ ਫੀਲਡ ਆਪਟ ਕਰ ਸਕਦੇ ਹੋ, ਕੋਈ ਮੈਡੀਕਲ ਵੀ ਲੈ ਸਕਦੇ ਹੋ, ਨਾਨ ਮੈਡੀਕਲ ਵੀ। ਉਹਦੇ 'ਚ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਕਿ ਤੁਸੀਂ ਮੈਡੀਕਲ ਹੀ ਲਓਗੇ ਤਾਂ ਤੁਸੀਂ ਆਰਮੀ 'ਚ ਜਾਓਗੇ। ਕੁਝ ਵੀ ਲੈ ਲਓ, ਉਹ ਰਿਕਰੂਟਮੈਂਟਸ ਤੁਹਾਡੀਆਂ I think plus two base ਤੇ ਵੀ ਹੋ ਜਾਂਦੀਆਂ ਨੇ। ਬਾਕੀ ਤੁਸੀਂ ਹਾਈ ਪ੍ਰੋਫੈਸ਼ਨ 'ਚ ਜਾਣਾ ਚਾਹੁੰਦੇ ਹੋ ਤਾਂ ਉਹਦੇ ਫਿਰ ਐਂਟਰੈਂਸ ਐਗਜ਼ਾਮਸ ਹੁੰਦੇ ਨੇ, ਠੀਕ ਹੈ? ਉਹ ਅਲੱਗ-ਅਲੱਗ ਐਂਟਰੈਂਸ, ਹਰ ਚੀਜ਼ ਦੇ ਐਂਟਰੈਂਸ ਐਗਜ਼ਾਮਸ ਅਲੱਗ ਹੁੰਦੇ ਨੇ। ਉਹ ਫਿਰ ਤੁਹਾਨੂੰ ਅੱਗੇ ਅੱਗੇ ਜਿੱਦਾਂ ਜਿੱਦਾਂ ਤੁਸੀਂ ਕੋਈ ਵੀ ਫੀਲਡ ਆਪਟ ਕਰੋਗੇ, ਤੁਸੀਂ ਮੈਡੀਕਲ ਵੀ ਲੈ ਲਓਗੇ ਤਾਂ ਵੀ ਤੁਸੀਂ ਆਰਮੀ ਜੁਆਇਨ ਕਰ ਸਕਦੇ ਹੋ, ਆਰਟਸ ਵੀ ਲੈ ਲਓਗੇ ਤਾਂ ਵੀ ਕਰ ਸਕਦੇ ਹੋ। ਇਹਦੇ 'ਚ ਇਹ ਨਹੀਂ ਹੈਗਾ ਕਿ ਮੈਂ ਆਹੀ ਲਵਾਂਗਾ ਤਾਂ ਮੈਂ ਹੀ ਕਰੂੰਗਾ। ਇਹ ਸਪੈਸੀਫਿਕ ਆਰਮੀ ਵਾਸਤੇ ਮੈਂ ਦੱਸਿਆ, ਅਦਰਵਾਈਜ਼ ਕੁਝ ਵੀ ਬਣਨਾ। ਜੇ ਤੁਸੀਂ ਸਿਵਲ 'ਚ ਜਾਣਾ ਚਾਹੁੰਦੇ ਹੋ, ਆਈਏਐਸ, ਆਈਪੀਐਸ ਆਪਾਂ ਸੋਚਦੇ ਹਾਂ, ਉਹਦੇ ਵਾਸਤੇ ਤੁਸੀਂ ਕੁਝ ਵੀ ਲੈ ਲਓ, ਤੁਸੀਂ ਕਰ ਸਕਦੇ ਹੋ। ਦਾ ਥਿੰਗ is, ਲੋੜ ਕਿਸ ਚੀਜ਼ ਦੀ ਹੈ? ਡੈਡੀਕੇਸ਼ਨ ਦੀ, ਹਾਰਡ ਵਰਕ ਦੀ। ਜੇ ਤੁਸੀਂ ਲੈ ਕੇ ਸੋਚਦੇ ਹੋ ਬੈਠੇ ਬੈਠੇ ਆਪਾਂ ਇਹ ਬਣ ਜਾਂਗੇ, ਇਸ ਤਰ੍ਹਾਂ ਨਹੀਂ ਹੁੰਦਾ। ਮਿਹਨਤ ਦੀ ਬਹੁਤ ਲੋੜ ਪੈਂਦੀ ਆ। ਆਪਾਂ ਜੇ ਕੋਈ ਵੀ ਪੜ੍ਹਾਈ ਨੂੰ ਆਪਟ ਕੀਤਾ ਤਾਂ ਉਹਦੇ ਵਿੱਚ ਆਪਣਾ ਹੰਡਰਡ ਪਰਸੈਂਟ ਦੇਣਾ ਆ, ਚਾਹੇ ਉਹ ਕੁਝ ਵੀ ਹੈਗਾ ਆ। ਆਪਾਂ ਮਿਹਨਤ ਕਰਨੀ ਆ, ਫਿਰ ਹੀ ਆਪਾਂ ਆਪਣਾ ਡ੍ਰੀਮ ਅਚੀਵ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਜਿਹੜਾ ਕੰਪੀਟੀਟਿਵ ਐਗਜ਼ਾਮਸ ਦਾ ਬਹੁਤ ਜ਼ਿਆਦਾ ਹੈਗਾ ਆ। ਕੋਈ ਵੀ ਫੀਲਡ ਦੇ ਵਿੱਚ ਤੁਸੀਂ ਜਾਓਗੇ, ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਗਿਆ। ਕਿਉਂ? ਕਿਉਂਕਿ I think ਬੱਚਿਆਂ ਨੂੰ ਕੋਚਿੰਗ ਹੀ ਉਸ ਹਿਸਾਬ ਨਾਲ ਮਿਲਣ ਲੱਗ ਗਈ ਕਿ ਕੰਪੀਟੀਟਿਵ ਐਗਜ਼ਾਮਸ ਬਹੁਤ ਹਾਰਡ ਹੋਣ ਲੱਗ ਗਏ, ਹੈ ਨਾ? ਤਾਂ ਇਸ ਕਰਕੇ ਆਪਾਂ ਨੂੰ ਲੋੜ ਹੁੰਦੀ ਹੈ ਮਿਹਨਤ ਦੀ। ਮਿਹਨਤ ਕਰੋਗੇ ਤਾਂ ਕੁਝ ਵੀ ਅਚੀਵ ਕਰਨਾ ਇੰਪੋਸੀਬਲ ਨਹੀਂ ਹੁੰਦਾ, ਬਸ ਲੋੜ ਹੈ ਆਪਾਂ ਨੂੰ। ਹਾਂਜੀ, ਕੋਈ ਹੋਰ ਬੱਚਾ ਕੁਝ ਪੁੱਛਣਾ ਚਾਹੁੰਦਾ? ਦੱਸੋ।
ਬੇਟਾ, ਇਹ ਮੈਟਰ ਨਹੀਂ ਕਰਦਾ। ਮੈਂ ਪਰਸਨਲੀ ਦੱਸਾਂ, ਮੈਂ plus one plus two Punjab board 'ਚ ਅ, ਕੀਤੀ ਸੀਗੀ। ਅ, ਬਸ ਇੱਕ ਕੋਚਿੰਗ ਮੈਂ ਥੋੜੀ ਬਾਹਰੋਂ ਲਈ ਸੀਗੀ, ਇਹ ਕਹਿ ਸਕਦੇ ਆਪਾਂ ਕੋਚਿੰਗ ਮੇਰਾ ਬਾਹਰੋਂ ਸੀਗੀ। Otherwise plus one plus two exam ਮੈਂ ਆਪਣੇ ਆਪਣੇ ਪੰਜਾਬ ਬੋਰਡ 'ਚ ਦਿੱਤੇ ਸੀ ਤੇ ਮੈਂ ਐਜ਼ ਅ ਡਾਕਟਰ ਤੁਹਾਡੇ ਸਾਹਮਣੇ ਖੜੀ ਹਾਂ, ਠੀਕ ਹੈ। ਮੈਟਰ ਕਰਦਾ ਕਿ ਤੁਸੀਂ ਜਿੱਥੇ ਵੀ ਪੜ੍ਹਾਈ ਕਰ ਰਹੇ ਹੋ ਜਾਂ ਜਿੱਥੇ ਵੀ ਤੁਸੀਂ ਕੋਚਿੰਗ ਲੈ ਰਹੇ ਹੋ, ਉਹ ਚੀਜ਼ 'ਚ ਤੁਸੀਂ ਤੁਸੀਂ ਆਪਣਾ ਇਨਪੁਟ ਕਿੰਨਾ ਦੇ ਰਹੇ ਹੋ, ਹਨਾ? ਮਤਲਬ ਜੇ ਤੁਸੀਂ ਮੰਨ ਲਓ ਮੈਡੀਕਲ ਵੀ ਲੈ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਮਿਹਨਤ ਕਿੰਨੀ ਕੀਤੀ, ਤੁਸੀਂ ਉਸ ਚੀਜ਼ ਨੂੰ ਆਪਣਾ ਇਨਪੁਟ ਕਿੰਨਾ ਦਿੱਤਾ। ਜੇ ਮੈਂ ਸੋਚਾਂ ਮੈਂ ਸਾਰਾ ਕਿਤਾਬਾਂ ਖੋਲ ਕੇ ਬੈਠੀ ਰਵਾਂ, ਹਨਾ, ਤੇ ਧਿਆਨ ਮੇਰਾ ਫੋਨ 'ਚ ਹੋਵੇ ਜਾਂ ਧਿਆਨ ਮੇਰਾ ਇੱਧਰ ਉੱਧਰ ਹੋਵੇ, ਤਾਂ ਉਸ ਚੀਜ਼ ਦਾ ਤਾਂ ਕੋਈ ਵੀ ਬੈਨੀਫਿਟ ਨਹੀਂ ਹੈਗਾ। ਕਿਸੇ ਵੀ ਸਕੂਲ 'ਚ ਕਰੋ, ਠੀਕ ਹੈ। ਬਸ ਇਹ ਹੈ ਕਿ ਥੋੜਾ ਕੋਚਿੰਗ ਤੁਹਾਡੇ ਕਨਸੈਪਟ ਕਲੀਅਰ ਹੋਣੇ ਚਾਹੀਦੇ ਆ। ਤੁਸੀਂ ਟਿਊਸ਼ਨਸ ਰੱਖ ਸਕਦੇ ਹੋ। ਚਲੋ, ਟਿਊਸ਼ਨਸ ਦੀ ਲੋੜ ਜ਼ਰੂਰ ਪੈਂਦੀ ਹੈ ਕਿਉਂਕਿ ਆਪਣਾ ਸਿਲੇਬਸ ਬਹੁਤ ਜ਼ਿਆਦਾ ਵਾਸਟ ਹੁੰਦਾ। ਪਲੱਸ ਵਨ ਪਲੱਸ ਟੂ 'ਚ ਤੁਸੀਂ ਟਿਊਸ਼ਨਸ ਰੱਖ ਸਕਦੇ ਹੋ, ਚੰਗੇ ਟਿਊਟਰਸ ਦੇ ਕੋਲ ਰੱਖ ਸਕਦੇ ਹੋ, ਤਾਂ ਅਲਟੀਮੇਟ ਤੁਹਾਡਾ ਆਪਣਾ ਹਾਰਡ ਵਰਕ ਹੈ। ਬॉयਜ਼ ਦੱਸੋ, ਮੁੰਡਿਆਂ 'ਚੋਂ ਕੋਈ ਕਿਸੇ ਦਾ ਕੁਐਸਚਨ? ਫੋਨ ਕਿੰਨੇ ਬੱਚੇ ਯੂਜ਼ ਕਰਦੇ ਆ? ਫੋਨ ਫੋਨ ਕਿੰਨੇ ਕੁ ਬੱਚੇ ਯੂਜ਼ ਕਰਦੇ ਆ? ਸਹੀ ਸਹੀ ਦੱਸੋ।
ਹੱਥ ਖੜੇ ਕਰੇ ਸਮਾਰ ਕੇ, ਹੱਥ ਖੜੇ ਕਰੇ।
ਕਿਹਦੇ ਕਿਹਦੇ ਕੋਲ ਫੋਨ ਹੈਗੇ ਆ? ਪੇਰੈਂਟਸ ਦੇ ਯੂਜ਼ ਕਰਦੇ, ਮੰਮੀ ਪਾਪਾ ਦੇ? ਕੀ ਦੇਖਦੇ ਹੁੰਨੇ ਉਹਦੇ ਚ, ਫੋਨ 'ਚ? ਦੱਸੋ। ਫੋਨ ਤਾਂ ਸਾਰੇ ਯੂਜ਼ ਕਰਦੇ ਆ ਮੰਮੀ ਪਾਪਾ ਦਾ, ਦੇਖਦੇ ਕੀ ਹੋ ਉਹਦੇ 'ਚ? ਕੀ ਯੂਜ਼ ਕਰਦੇ ਹੋ ਉਹਦੇ 'ਚ? ਦੱਸੋ ਬੇਟਾ।
ਹੱਥ ਖੜਾ ਕਰ ਰਿਹਾ ਬੱਚਾ।
ਦੱਸੋ ਦੱਸੋ, ਹਾਂ, ਕੀ ਦੇਖਦੇ ਹੁੰਦੇ ਹੋ? ਪੜ੍ਹਾਈ ਪੜ੍ਹਾਈ ਦੇਖਦਾ। ਕਿਹੜੇ ਕਿਹੜੀ ਐਪ ਤੇ ਦੇਖਦੇ ਹੁੰਦੇ ਹੋ ਪੜ੍ਹਾਈ? ਅੱਛਾ, ਪੰਜਾਬ ਐਜੂਕੇਸ਼ਨ। ਬਾਕੀ ਬੱਚੇ ਸਾਰਿਆਂ ਨੇ ਕਿਹਾ ਸੀ ਫੋਨ ਯੂਜ਼ ਕਰਦੇ ਆ। ਪੜ੍ਹਾਈ ਦੇਖਦੇ ਹੋ ਸਾਰੇ? ਪੜ੍ਹਾਈ ਕਿਆ ਕਿਸ- ਕਿਹੜੀ ਐਪ ਤੇ ਦੇਖਦੇ ਹੋ ਪੜ੍ਹਾਈ? ਅੱਛਾ, ਤੇ ਹੋਰ ਕਿਹੜੀਆਂ ਕਿਹੜੀਆਂ ਐਪ ਹੁੰਦੀਆਂ ਨੇ, ਪਤਾ? ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਹਾਂ, ਦੇਖ ਲਓ, ਪਤਾ ਸਾਰਾ ਕੁਝ ਹੈ ਨਾ। ਤਾਂ ਇਹ ਤਾਂ ਹੋ ਨਹੀਂ ਸਕਦਾ ਕਿ ਪਤਾ ਤੇ ਆਪਾਂ ਯੂਜ਼ ਨਹੀਂ ਕਰ ਰਹੇ। ਮੈਨੂੰ ਪਤਾ ਸਾਰੇ ਬੱਚੇ ਯੂਜ਼ ਕਰਦੇ ਆ। YouTube ਵੀ ਯੂਜ਼ ਕਰਦੇ ਆ ਨਾ? YouTube ਤੇ ਕੀ ਦੇਖਦੇ ਹੋ? YouTube ਤੇ ਤਾਂ ਬੇਟਾ ਰੀਲਸ ਆਉਂਦੀਆਂ ਨਹੀਂ, ਰੀਲਸ ਤਾਂ Instagram ਤੇ ਆਉਂਦੀਆਂ ਨੇ।
Short video. ਫਿਰ ਇਹ ਤੁਸੀਂ ਦੱਸ- ਦੱਸੋ ਹੁਣ, ਜਿਹੜੀਆਂ ਤੁਸੀਂ ਸ਼ਾਰਟ ਵੀਡੀਓਜ਼ ਦੇਖਦੇ ਹੋ, ਤੁਹਾਡੇ ਲੈਵਲ ਤੇ ਇਹ ਚੰਗੀ ਚੀਜ਼ ਹੈ? ਹੂੰ ਰੀਲਸ ਦੇਖਦੇ ਹੋ, ਚੰਗੀ ਚੀਜ਼ ਹੈ? ਕੀ ਸਿੱਖਦੇ ਹੋ ਰੀਲਸ ਤੋਂ? ਕੀ ਸਿੱਖਦੇ ਹੋ? ਕੀ ਸਿੱਖਣ ਨੂੰ ਮਿਲਦਾ? ਕੁਝ ਸਿੱਖਣ ਨੂੰ ਮਿਲਦਾ? ਨਹੀਂ ਮਿਲਦਾ। ਬੇਟਾ, ਇਹ ਮੇਰਾ ਪੁਆਇੰਟ ਇਹੀ ਸੀਗਾ, ਠੀਕ ਹੈ? ਚਲੋ, ਪੰਜਾਬ ਐਜੂਕੇਸ਼ਨ 'ਚ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਗੱਲ ਹੈ, ਕੋਈ ਇਸ ਤਰ੍ਹਾਂ ਦੀ ਤੁਹਾਡੀ ਐਪ ਬਣੀ ਹੋਈ ਹੈ ਸਟੱਡੀ ਐਸਪੈਕਟ ਨੂੰ ਰਿਲੇਟਡ, ਹੈ ਨਾ, ਬੱਚਿਆਂ ਦੀ ਹੈਲਪ ਵਾਸਤੇ ਬਹੁਤ ਚੰਗੀ ਗੱਲ ਆ। ਬਟ ਉਸ ਤੋਂ ਇਲਾਵਾ ਤੁਸੀਂ ਜਿਵੇਂ ਹੁਣ ਤੁਸੀਂ I think ਸਾਰੇ ਅੱਠ, ਨੌਂ, ਦਸ ਦੇ ਬੱਚੇ ਹੋਵੋਗੇ, ਹਨਾ? I think ਇਸ ਏਜ ਗਰੁੱਪ 'ਚ ਹੀ ਹੋ ਜਾਂ ਛੋਟੇ ਵੀ ਨੇ? ਚਲੋ, ਜੇ ਜਿਵੇਂ ਵੀ ਹੋ, ਅਹ ਸਾਰੇ ਬੱਚਿਆਂ ਨੂੰ ਪਤਾ ਅੱਜ ਕੱਲ੍ਹ ਫੋਨ ਦੇ ਵਿੱਚ ਇੰਸਟਾਗ੍ਰਾਮ ਚੱਲ ਰਿਹਾ, WhatsApp ਚੱਲ ਰਿਹਾ, YouTube ਚੱਲ ਰਹੀ, Snapchat, ਪਤਾ ਨਹੀਂ ਕੀ ਕੁਛ ਆ ਗਿਆ, ਹਨਾ? I think ਮੈਨੂੰ ਵੀ ਇੰਨੀਆਂ ਐਪਸ ਪਤਾ ਨਹੀਂ ਹੈਗੀਆਂ ਆਪਣੇ ਲੈਵਲ ਤੇ। ਬਟ ਬੇਟਾ, ਇਹ ਜੇ ਦੇਖੋ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਤੁਸੀਂ ਯੂਜ਼ ਨਾ ਕਰੋ, ਤੁਸੀਂ ਯੂਜ਼ ਕਰੋ, ਤੁਸੀਂ YouTube ਦੇਖੋ, YouTube ਬਹੁਤ ਵਧੀਆ ਐਪ ਆ। ਬਟ ਉਹਨੂੰ ਇਸ ਟਾਈਮ 'ਤੇ ਜੋ ਤੁਹਾਡਾ ਲਾਈਕ ਇਹ ਚੱਲ ਰਹੀ ਆ, ਇਹਨੂੰ ਤੁਸੀਂ ਐਜੂਕੇਸ਼ਨਲ ਪਰਪਸ ਲਈ ਯੂਜ਼ ਕਰੋ, ਠੀਕ ਹੈ? YouTube ਨੂੰ ਤੁਸੀਂ ਯੂਟੀਲਾਈਜ਼ ਕਰੋ ਪੋਜ਼ਿਟਿਵ ਐਸਪੈਕਟ ਲਈ। ਤੁਸੀਂ ਕਦੀ ਦੇਖੋ, ਮੰਨ ਲਓ ਆਪਾਂ ਕੋਈ ਸਬਜੈਕਟ ਲੈ ਲਈਏ, ਫੋਰ ਐਗਜ਼ਾਮਪਲ ਆਪਾਂ ਮੈਥ ਨੂੰ ਲੈ ਲਈਏ, ਤੁਸੀਂ ਖੋਲ ਕੇ ਦੇਖੋ, ਉਹਦੇ ਤੇ ਮੈਥਸ ਭਰ ਕੇ ਦੇਖੋ, ਤੁਹਾਨੂੰ ਮਲਟੀਪਲ ਤਰ੍ਹਾਂ ਦੇ ਟੀਚਰਸ ਮਿਲਣਗੇ ਜਿਹੜੇ ਤੁਹਾਡੇ ਕਨਸੈਪਟਸ ਬਹੁਤ ਹੀ ਸਿੰਪਲ ਤਰੀਕੇ ਨਾਲ ਤੁਹਾਨੂੰ ਸਮਝਾਉਣਗੇ, ਕਿਉਂਕਿ ਆਪਾਂ ਅੱਜ ਕੱਲ੍ਹ ਜੁੜੇ ਹਾਂ ਫੋਨ ਨਾਲ, ਤਾਂ ਫੋਨ ਦਾ ਐਡਵਾਂਟੇਜ ਲਈਏ ਨਾ ਅਸੀਂ, ਠੀਕ ਹੈ? ਕਦੇ ਇਸ ਚੀਜ਼ ਨੂੰ, ਰੀਲਸ ਨੂੰ ਸਾਈਡ ਕਰਕੇ, ਆਪਣੇ ਸ਼ਾਰਟ ਵੀਡੀਓਜ਼ ਨੂੰ ਸਾਈਡ ਕਰਕੇ, ਕਦੇ ਉਸ ਚੀਜ਼ ਨੂੰ ਚੰਗੇ ਪਾਸੇ ਯੂਜ਼ ਕਰਕੇ ਦੇਖੋ, ਤੁਸੀਂ ਆਪਣੀ ਸਟੱਡੀ ਨੂੰ ਹੋਰ ਵੀ ਜ਼ਿਆਦਾ ਇੰਜੋਏ ਕਰਨ ਲੱਗ ਜਾਓਗੇ। ਤੁਹਾਨੂੰ ਇੰਨਾ ਜ਼ਿਆਦਾ ਬੈਨੀਫਿਟ ਮਿਲਣ ਲੱਗ ਜਾਊਗਾ ਇੰਨੀ ਸਿੰਪਲੀਫਾਈਡ ਟਰਮਸ ਦੇ ਵਿੱਚ। ਰਹੀ ਗੱਲ ਇੰਸਟਾਗ੍ਰਾਮ, ਫੇਸਬੁੱਕ, I think ਮੇਰੀ ਐਡਵਾਈਸ ਇਹ ਆ, ਜੇ ਤੁਸੀਂ ਮੰਨੋਗੇ ਤਾਂ ਇਸ ਚੀਜ਼ ਤੋਂ ਜਿੰਨਾ ਦੂਰ ਰਹੋਗੇ ਤੁਹਾਡੇ ਲਈ ਅੱਛਾ ਆ, ਕਿਉਂਕਿ ਇਹ ਜਿਹੜੀਆਂ ਐਪਸ ਹੁੰਦੀਆਂ ਨੇ, ਇਹ ਇੰਨੀਆਂ ਕੁ ਜ਼ਿਆਦਾ ਮੈਨੀਪੂਲੇਟਿਵ ਹੁੰਦੀਆਂ ਨੇ, ਇਹ ਇਸ ਤਰ੍ਹਾਂ ਤਿਆਰ ਕੀਤੀਆਂ ਗਈਆਂ ਹੁੰਦੀਆਂ ਨੇ, ਰੀਲਸ ਇਸ ਤਰ੍ਹਾਂ ਤਿਆਰ ਕੀਤੀਆਂ ਗਈਆਂ ਹੁੰਦੀਆਂ ਨੇ ਕਿ ਇਹ ਆਪਣੇ ਮਾਈਂਡ ਨੂੰ ਬਹੁਤ ਜ਼ਿਆਦਾ ਕੰਜ਼ਿਊਮ ਕਰਦੀਆਂ ਨੇ। ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਰੀਲ ਸਕਰੋਲ ਕਰਦੇ ਹਾਂ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ। ਉਸ ਚੀਜ਼ 'ਚ ਆਪਣਾ ਕਸੂਰ ਨਹੀਂ ਹੁੰਦਾ। ਕਸੂਰ ਕਿਉਂ ਨਹੀਂ ਹੁੰਦਾ? ਕਿਉਂਕਿ ਮੈਨੀਪੂਲੇਸ਼ਨ ਹੀ ਇਸ ਤਰ੍ਹਾਂ ਹੈਗੀ ਹੈ ਕਿ ਆਪਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਆਪਾਂ ਕਿੰਨਾ ਟਾਈਮ ਵੇਸਟ ਕਰਤਾ ਇਸ ਚੀਜ਼ ਤੇ। ਉਸ ਚੀਜ਼ ਦਾ ਤੁਹਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਹੋਇਆ ਕੋਈ ਫਾਇਦਾ? ਨਹੀਂ ਹੋਇਆ ਨਾ। ਤੁਹਾਡਾ ਘੰਟਾ ਵੇਸਟ ਹੋ ਗਿਆ, ਦੋ ਘੰਟੇ ਵੇਸਟ ਹੋ ਗਏ, ਅੱਖਾਂ ਤੇ ਅਸਰ ਪਿਆ ਉਹ ਅਲੱਗ ਪਿਆ, ਦਿਮਾਗ ਦੀ ਐਨਰਜੀ ਵੇਸਟ ਹੋਈ ਉਹ ਅਲੱਗ ਹੋਈ। ਕਿੱਥੇ ਤੁਸੀਂ ਉਸ ਐਨਰਜੀ ਨੂੰ ਕਿਸੇ ਹੋਰ ਚੰਗੇ ਪਾਸੇ ਯੂਜ਼ ਕਰ ਸਕਦੇ ਸੀ, ਠੀਕ ਹੈ? ਮੇਰਾ ਪੁਆਇੰਟ ਇਹ ਆ ਕਿ ਆਪਣੇ ਹੈਲਥ ਨੂੰ ਖਰਾਬ ਕਰਨ ਦੀ ਬਜਾਏ, ਆਪਣੇ ਮਾਈਂਡ ਨੂੰ ਖਰਾਬ ਕਰਨ ਦੀ ਬਜਾਏ, ਬ੍ਰੇਨ ਨੂੰ ਖਰਾਬ ਕਰਨ ਦੀ ਬਜਾਏ, ਅਗਰ ਤੁਸੀਂ ਫੋਨ ਨੂੰ ਇੱਕ ਚੰਗੀ ਚੀਜ਼ ਲਈ ਯੂਜ਼ ਕਰਾਂਗੇ ਤਾਂ ਫੋਨ ਤੁਹਾਡਾ ਫਰੈਂਡ ਹੈ।
ਠੀਕ ਹੈ? ਕੋਸ਼ਿਸ਼ ਕਰਨੀ ਹੈ ਕਿ ਇੰਸਟਾਗ੍ਰਾਮ, ਫੇਸਬੁੱਕ ਵਗੈਰਾ ਤੋਂ ਜਿੰਨਾ ਦੂਰ ਰਹੋ, ਜ਼ਿਆਦਾ ਵਧੀਆ ਆ, ਠੀਕ ਹੈ? Because this is all wastage of time. ਤੁਹਾਡਾ ਟਾਈਮ ਵੇਸਟ, ਤੁਹਾਡਾ ਹੈਲਥ ਇਸ਼ੂਜ਼, ਠੀਕ ਹੈ, ਐਨਰਜੀ ਵੇਸਟ, ਤੁਹਾਡਾ ਪੜ੍ਹਾਈ ਤੇ ਇੰਪੈਕਟ ਪਊਗਾ। ਤੇ ਕੋਸ਼ਿਸ਼ ਇਹ ਕਰਨੀ ਆ ਕਿ ਜਿਹੜਾ ਟਾਈਮ ਤੁਸੀਂ ਆਪਣੇ ਫੋਨ ਤੇ ਵੇਸਟ ਕਰ ਰਹੇ ਹੋ, ਉਸ ਚੀਜ਼ ਤੋਂ ਦੂਰ ਹੋ ਕੇ ਤੁਸੀਂ ਥੋੜਾ ਆਪਣਾ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਜ਼ਿਆਦਾ ਇਨਵੋਲਵ ਹੋਵੋ, ਜਿਵੇਂ ਬਾਹਰ ਜਾ ਕੇ ਕੋਈ ਗੇਮ ਖੇਡੋ, ਜਿਵੇਂ ਫੋਰ ਐਗਜ਼ਾਮਪਲ ਤੁਸੀਂ ਕੋਈ ਫੁੱਟਬਾਲ ਖੇਡ ਲਓ, ਕ੍ਰਿਕਟ ਖੇਡ ਲਓ ਫਰੈਂਡਸ ਨਾਲ ਜਾ ਕੇ, ਜਾਂ ਘਰ ਵੀ ਰਹਿੰਦੇ ਹੋ, ਫਰੈਂਡਸ ਨਾਲ ਕੋਈ ਕੈਰਮ ਬੋਰਡ, ਚੈਸ ਵਗੈਰਾ ਖੇਡੋ। ਮਤਲਬ ਜਿੱਥੇ ਤੁਹਾਡਾ ਬ੍ਰੇਨ ਜਿਹੜਾ ਉਹ ਚੰਗਾ ਚੰਗੇ ਪਾਸੇ ਯੂਟੀਲਾਈਜ਼ ਹੋਵੇ, ਤਾਂ ਕਿ ਤੁਹਾਡੇ ਬ੍ਰੇਨ ਦੀ ਐਕਸਰਸਾਈਜ਼ ਹੋਵੇ, ਠੀਕ ਹੈ? ਫੋਨ ਦੇ ਵਿੱਚ ਤੁਹਾਡੇ ਨਿਊਰੋਨਸ ਖਰਾਬ ਹੋ ਰਹੇ ਨੇ, ਬ੍ਰੇਨ ਦੀਆਂ ਨਾੜਾਂ ਖਰਾਬ ਹੋ ਰਹੀਆਂ ਨੇ। ਅੱਜ ਨਹੀਂ ਕੱਲ੍ਹ ਤੁਹਾਨੂੰ ਇਸ ਚੀਜ਼ ਦੀ ਜ਼ਰੂਰ ਰਿਅਲਾਈਜੇਸ਼ਨ ਹੋਊਗੀ, ਤੁਸੀਂ ਚੀਜ਼ਾਂ ਭੁੱਲਣੀਆਂ ਸ਼ੁਰੂ ਕਰ ਦੋਗੇ, ਹਨਾ? ਚੀਜ਼ਾਂ ਉਹਦੇ ਨਾਲ ਇੱਕ ਚੀਜ਼ ਮੈਨੂੰ ਹੋਰ ਪਤਾ ਚੱਲ ਰਹੀ ਹੈ ਕਿ ਅੱਜ ਕੱਲ੍ਹ ਸ਼ਾਇਦ ਟੀਚਰਸ ਨੂੰ ਪਤਾ ਹੋਊਗਾ, ਟੀਚਰਸ ਇਹ ਪ੍ਰੋਬਲਮ ਫੇਸ ਕਰ ਹੀ ਰਹੇ ਨੇ ਸਕੂਲਾਂ ਦੇ ਵਿੱਚ, ਕਿ ਬੱਚਿਆਂ 'ਚ ਪੇਸ਼ੈਂਸ ਲੈਵਲ ਬਹੁਤ ਜ਼ਿਆਦਾ ਘੱਟ ਗਿਆ। ਬੱਚੇ ਲੜਨ ਲੜਦੇ ਜ਼ਿਆਦਾ ਨੇ ਆਪਸ 'ਚ, ਹਨਾ? ਗੱਲ ਨਹੀਂ ਸੁਣਦੇ ਕਿਸੇ ਦੀ। I think teachers ਕਰ ਰਹੇ ਹੋਣਗੇ ਫੇਸ, ਹਨਾ? ਬੱਚਿਆਂ 'ਚ ਕਿੰਨਾ ਪੇਸ਼ੈਂਸ ਘੱਟ ਗਿਆ। ਬੱਚੇ ਕੋਈ ਵੀ ਚੀਜ਼ ਟੋਲਰੇਟ ਨਹੀਂ ਕਰਦੇ ਕਿ ਮੈਨੂੰ ਛੋਟੀ ਜਿਹੀ ਗੱਲ ਵੀ ਕਿਸੇ ਨੇ ਕਿਉਂ ਕਹੀ। ਉਹਦਾ ਕਾਰਨ ਬੇਟਾ ਇਹੀ ਹੁੰਦਾ ਆ ਕਿ ਆਪਾਂ ਆਪਣੀਆਂ ਸੋਸ਼ਲ ਇੰਟਰੈਕਸ਼ਨਸ, ਪਬਲਿਕ ਇੰਟਰੈਕਸ਼ਨਸ ਘਟਾਤੀਆਂ ਤੇ ਆਪਾਂ ਆਪਣੇ ਆਪ ਦੇ ਵਿੱਚ ਰਹਿਣਾ ਸ਼ੁਰੂ ਕਰਤਾ ਕਿ ਆਪਾਂ ਦੂਜਿਆਂ ਨਾਲ ਤਾਂ ਗੱਲਬਾਤ ਕਰ ਨਹੀਂ ਰਹੇ ਤੇ ਸਿਰਫ ਆਪਾਂ ਆਪਣੇ ਆਪ 'ਚ ਇਕੱਲੇ ਇਕੱਲੇ ਰਹਿ ਕੇ ਸੋਚੀ ਜਾ ਰਹੇ ਹਾਂ, ਹਨਾ? ਪਹਿਲਾਂ ਫੈਮਲੀਜ਼ ਵੱਡੀਆਂ ਸੀ, ਆਪਣਾ ਪਰਿਵਾਰ ਵੱਡਾ ਹੁੰਦਾ ਸੀ, ਆਪਾਂ ਸਾਰੇ ਬੈਠ ਕੇ ਗੱਲਬਾਤ ਕਰਦੇ ਸੀ, ਤਾਂ ਆਪਣੀ ਲਾਈਫ ਦੇ ਵਿੱਚ ਪ੍ਰੋਬਲਮਸ, ਡਿਪਰੈਸ਼ਨ ਵਗੈਰਾ ਕੁਝ ਵੀ ਨਹੀਂ ਸੀ, ਕਿਉਂਕਿ ਆਪਾਂ ਸ਼ੇਅਰ ਕਰ ਲੈਂਦੇ ਸੀ, ਆਪਣਾ ਮਨ ਹਲਕਾ ਕਰਦੇ ਸੀ। ਅੱਜ ਕੱਲ੍ਹ ਬੱਚੇ ਕੀ ਕਰ ਰਹੇ ਨੇ? ਫੋਨ ਤੇ ਬੈਠੇ ਦੇਖੀ ਜਾਂਦੇ ਨੇ। ਉਹ ਫੋਨਸ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਅਲਿਓਰ ਕਰੀ ਜਾਂਦੇ ਨੇ, ਬੱਚੇ ਪੁੱਠਾ ਸਿੱਧਾ ਸੋਚੀ ਜਾਂਦੇ ਨੇ, ਦੱਸਦੇ ਕਿਸੇ ਨੂੰ ਵੀ ਕੁਛ ਨਹੀਂ ਹੈਗੇ। ਤਾਂ ਉਹ ਫਿਰ ਜੋ ਜੋ ਉਹਨਾਂ ਦੇ ਮਨ ਅੰਦਰ ਚੀਜ਼ਾਂ ਭਰੀ ਜਾਂਦੀਆਂ ਨੇ, ਉਹ ਸਕੂਲਾਂ ਦੇ ਵਿੱਚ ਆਪਸ 'ਚ ਆ ਕੇ ਲੜ ਲੜ ਕੇ ਕੱਢੀ ਜਾਂਦੇ ਨੇ, ਕਿਉਂਕਿ ਉਹ ਹੋਰ ਕਿਸੇ ਤੇ ਤਾਂ ਉਹ ਚੀਜ਼ਾਂ ਕੱਢ ਨਹੀਂ ਸਕਦੇ, ਫਰੈਂਡਸ ਤੇ ਹੀ ਕੱਢ ਸਕਦੇ ਆ। ਸਕੂਲ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ, ਹੈ ਨਾ? ਹੁੰਦੀ ਹੈ ਨਾ ਇਹ ਚੀਜ਼? ਆਪਾਂ ਭੜਕ ਜਾਂਦੇ ਹਾਂ, ਆਪਾਂ ਸ਼ਾਰਟ ਟੈਂਪਰਡ ਹੋ ਜਾਂਦੇ ਹਾਂ, ਆਪਣਾ ਕਈ ਵਾਰੀ ਗੁੱਸਾ ਕੱਢ ਦਿੰਦੇ ਹਾਂ, ਲੜ ਪੈਂਦੇ ਹਾਂ। ਇਹ ਚੀਜ਼ਾਂ ਹੋ ਰਹੀਆਂ ਨੇ ਨਾ? ਹੁੰਦੀਆਂ ਨਾ ਬੱਚਿਆਂ 'ਚ? ਕੰਪਲੇਂਟਸ ਆ ਰਹੀਆਂ ਨੇ ਮੈਨੂੰ। ਤਾਂ ਬੇਟਾ ਇਸ ਕਰਕੇ ਫੋਨ ਮੈਂ ਤੁਹਾਨੂੰ ਮਨਾ ਨਹੀਂ ਕਰਦੀ, ਬਟ ਯੂਜ਼ਫੁਲ ਪਰਪਸ ਲਈ ਯੂਜ਼ ਕਰਨਾ ਆਪਾਂ। ਸਮਝਦੇ ਹੋ ਪੁਆਇੰਟ? ਸਮਝ ਆ ਰਹੀ ਹੈ? ਹਾਂਜੀ। ਠੀਕ ਹੈ, ਤੇ ਅੱਗੇ ਜਾ ਕੇ ਇਸ ਚੀਜ਼ ਦਾ ਧਿਆਨ ਰੱਖੋਗੇ ਜਾ ਕੇ? ਹਾਂਜੀ।